ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ Guru Arjan Vitoh Kurbani. ਇਸ ਸ਼ਬਦ ਨੂੰ ਆਪਾਂ ਬਹੁਤ ਹੀ ਆਸਾਨ ਧੁਨ ਤੇ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਵੀ ਆਪਾਂ ਇਸ ਸ਼ਬਦ ਨੂੰ ਇੱਕ ਵਾਰ ਗਾਇਨ ਕਰ ਚੁੱਕੇ ਹਾਂ, ਸਿੱਖ ਚੁੱਕੇ ਹਾਂ, ਜੋ ਕਿ ਇੱਕ ਅਲੱਗ ਧੁਨ ਤੇ ਆਧਾਰਿਤ ਹੈ। ਅੱਜ ਜੋ ਆਪਾਂ ਧੁਨ ਕਰਨ ਜਾ ਰਹੇ ਹਾਂ, ਉਹ ਛੋਟੇ ਬੱਚੇ ਵੀ ਆਸਾਨੀ ਦੇ ਨਾਲ ਗਾਇਨ ਕਰ ਸਕਦੇ ਹਨ। ਨਵੇਂ ਸਿੱਖਣ ਵਾਲਿਆਂ ਵਾਸਤੇ ਵਿਸ਼ੇਸ਼ ਧੁਨ ਇਹ ਹੈ। ਤੇ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਸਿੱਖਦੇ ਹਾਂ ਤਾਂ ਦੂਜੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਤਾਰ ਸਪਤਕ ਵਿੱਚ ਸ਼ਬਦ ਬਿਲਕੁਲ ਨਹੀਂ ਜਾ ਰਿਹਾ ਹੈ ਤੇ ਸ਼ਬਦ ਦਾ ਚਲਨ ਮੱਧ ਸਪਤਕ ਵਿੱਚ ਹੀ ਹੈ। ਤੇ ਜਦੋਂ ਆਪਾਂ ਸਾ ਦੂਜੇ ਕਾਲੇ ਨੂੰ ਮੰਨਦੇ ਹਾਂ ਤਾਂ ਸਾ ਤੋਂ ਬਾਅਦ ਸ਼ੁੱਧ ਰੇ, ਗਾ ਕੋਮਲ ਅਤੇ ਸ਼ੁੱਧ ਦੋਨੋਂ ਲੱਗਦੇ ਹਨ, ਮਾ ਸ਼ੁੱਧ, ਪਾ ਅਤੇ ਸ਼ੁੱਧ ਧਾ। ਇੱਥੇ ਤੱਕ ਹੀ ਸ਼ਬਦ ਦਾ ਚਲਣ ਹੈ। ਆਸਾਨੀ ਦੇ ਨਾਲ ਆਪ ਜੀ ਇਸ ਨੂੰ ਗਾਇਨ ਕਰ ਸਕਦੇ ਹੋ। ਤੇ ਹੁਣ ਆਪਾਂ ਇੱਕ ਵਾਰ ਸਥਾਈ ਗਾਇਨ ਕਰਦੇ ਹਾਂ ਤੇ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ, ਫਿਰ ਅੰਤਰਾ ਸਿੱਖਾਂਗੇ। Guru Arjan Vitoh Kurbani, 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 Guru Arjan Vitoh Kurbani. ਰਹਿੰਦੇ ਗੁਰ ਦਰਿਆਓ ਵਿੱਚ, ਰਹਿੰਦੇ ਗੁਰ ਦਰਿਆਓ ਵਿੱਚ, ਮੀਲ ਕੁਲੀਨ ਸਹਿਤ ਨਿਰਬਾਣੀ, ਮੀਨ ਕੁਲੀਨ ਹੇਤ ਨਿਰਬਾਣੀ, ਮੀਨ ਕੁਲੀਨ ਹੇਤ ਨਿਰਬਾਣੀ, Guru Arjan Vitoh Kurbani, Guru Arjan Vitoh Kurbani. ਤੇ ਅੰਤਰੇ ਵਿੱਚ ਰਹਿੰਦੇ ਗੁਰ ਦਰਿਆਓ ਵਿੱਚ, ਰਹਿੰਦੇ ਗੁਰ ਦਰਿਆਉ ਵਿੱਚ ਰਹਿੰਦੇ ਗੁਰ ਦਰਿਆਉ ਵਿੱਚ ਰਹਿੰਦੇ ਗੁਰ ਦਰਿਆਉ ਵਿੱਚ ਮੀਨ ਕੁਲੀਨ ਹੇਤ ਨਿਰਬਾਣੀ, ਮੀਨ ਕੁਲੀਨ ਹੇਤ ਨਿਰਬਾਣੀ। ਇਸ ਤੋਂ ਬਾਅਦ ਫਿਰ ਆ ਜਾਂਦਾ ਹੈ Guru Arjan Vitoh Kurbani, Guru Arjan Vitoh Qurbani. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।